ਸ਼ਿਵ ਸਿੰਘ ਸੂਬੇਦਾਰ ਦੀ ਪੁਸਤਕ ਅਨੂਠੀਆਂ ਯਾਦਾਂ ਹੱਡ ਬੀਤੀਆਂ ਦਾ ਪੰਜਵਾਂ ਅਧਿਆਇ, ਭਾਗ ਪਹਿਲਾ। ਮੇਰੇ ਫੌਜੀ ਜੀਵਨ ਦਾ ਪਹਿਲਾ ਪੜਾਅ, ਮੇਰੇ ਫੌਜੀ ਜੀਵਨ ਦੀ ਸ਼ੁਰੂਆਤ। ਮੈਂ ਚਾਰ ਨੌ ਉੱਨੀ ਸੌ ਤਰਵੰਜਾ ਈਸਵੀ ਸ਼ਾਮ ਨੂੰ ਭਰਤੀ ਦਫ਼ਤਰ ਜਲੰਧਰ ਛਾਉਣੀ ਤੋਂ ਸਿੱਖ ਰੈਜੀਮੈਂਟ ਵਿੱਚ ਭਰਤੀ ਹੋ ਕੇ ਸਿੱਖ ਰੈਜੀਮੈਂਟ ਸੈਂਟਰ ਮੇਰਠ ਛਾਉਣੀ ਵਿਖੇ ਪੰਜ ਨੌ ਉੱਨੀ ਸੌ ਤਰਵੰਜਾ ਈਸਵੀ ਸ਼ਨੀਚਰਵਾਰ ਨੂੰ ਇੱਕ ਸਾਥੀ ਕਰਨੈਲ ਸਿੰਘ ਪਿੰਡ ਬਠਲਾਵਾ ਬੰਗਾ ਨੇੜੇ ਨਾਲ ਪਹੁੰਚ ਗਿਆ ਸੀ। ਫੌਜ ਵਿੱਚ ਭਰਤੀ ਹੋਣ ਦਾ ਸਬੱਬ ਛੋਟੇ ਭਰਾ ਸੋਹਣ ਸਿੰਘ ਨੇ ਬਣਾਇਆ ਸੀ। ਇਹ ਸੱਚ ਹੈ ਕਿ ਮੌਸਮਾਂ ਵਾਂਗੂ ਜ਼ਿੰਦਗੀ ਦੇ ਦਿਨ ਵੀ ਬਦਲਦੇ ਰਹਿੰਦੇ ਨੇ। ਹੁਣ ਮੈਂ ਦੁੱਖਾਂ ਭਰੀ ਤੇ ਰੁਲ ਰਹੀ ਬਚਪਨ ਦੀ ਖਾਸ ਜ਼ਿੰਦਗੀ ਵਿੱਚੋਂ ਨਿਕਲ ਕੇ ਸਾਥੀ ਫੌਜੀ ਰੈਂਕਰੂਟਾਂ ਵਾਲੀ ਸਾਂਝੀ ਤੇ ਆਮ ਜ਼ਿੰਦਗੀ ਜਿਉਣ ਵਾਲੀ ਥਾਂ ਆ ਚੁੱਕਿਆ ਸੀ। ਆਪਣੇ ਆਪ ਤੇ ਨਿਰਭਰ ਹੋ ਕੇ ਮੈਨੂੰ ਅਗਲੀ ਜ਼ਿੰਦਗੀ ਕਿਹੋ ਜਿਹੀ ਚਾਹੀਦੀ ਹੈ, ਉਹੋ ਜਿਹੀ ਜ਼ਿੰਦਗੀ ਬਣਾਉਣ ਅਤੇ ਪਾਉਣ ਵਾਸਤੇ ਆਪ ਹੀ ਉਪਰਾਲੇ ਕਰਨੇ ਪੈਣੇ ਨੇ। ਹੁਣ ਇਹੀ ਆਦਤ ਮੇਰੀ ਬਣ ਚੁੱਕੀ ਸੀ। ਸਾਨੂੰ ਛੇ ਟ੍ਰੇਨਿੰਗ ਕੰਪਨੀਆਂ ਵਿੱਚੋਂ ਪਹਿਲੀ ਇੱਕ ਟ੍ਰੇਨਿੰਗ ਕੰਪਨੀ ਦੀ ਪਲਟੂਨ ਨੰਬਰ ਦੋ ਵਿੱਚ ਭੇਜਿਆ ਗਿਆ। ਸਾਨੂੰ ਤਨਖਾਹ ਸਾਢੇ ਉਨਤਾਲੀ ਰੁਪਏ ਮਿਲਦੀ ਸੀ ਤੇ ਫੌਜੀ ਵਰਦੀ ਤੇ ਹੋਰ ਸਾਰਾ ਸਮਾਨ ਮਿਲ ਗਿਆ ਸੀ। ਰੈਂਕਰੂਟੀ ਸਿਖਲਾਈ ਤੇ ਰੈਂਕਰੂਟੀ ਪੰਜਾਬੀ ਤੇ ਹਿੰਦੀ ਪੜ੍ਹਾਈ ਲਾਜ਼ਮੀ ਹੋਣ ਕਰਕੇ ਸਕੂਲ ਵਿੱਚ ਜਾਣਾ ਵੀ ਪੈਂਦਾ ਸੀ। ਜ਼ਿਆਦਾ ਨਵੇਂ ਜਵਾਨ ਅਨਪੜ੍ਹ ਹੀ ਆ ਰਹੇ ਸਨ, ਜਿਨ੍ਹਾਂ ਨੂੰ ਪੜ੍ਹਨ ਤੇ ਸਿੱਖਣ ਵਿੱਚ ਮੁਸ਼ਕਲ ਮਹਿਸੂਸ ਹੋ ਰਹੀ ਸੀ। ਭਾਵੇਂ ਮੈਂ ਘਰ ਵਿੱਚ ਰਹਿ ਕੇ ਖੇਤੀ ਹੀ ਕਰਨਾ ਚਾਹੁੰਦਾ ਸੀ, ਪਰ ਇੱਥੇ ਆ ਕੇ ਸਭ ਤੋਂ ਵੱਧ ਮੇਰਾ ਫਾਇਦਾ ਇਹ ਹੋਇਆ ਕਿ ਮੇਰੀ ਖੇਤੀ ਮੌਕੇ ਭੁੱਲ ਚੁੱਕੀ ਪੜ੍ਹਾਈ ਵਾਪਸ ਹੀ ਨਹੀਂ ਆਈ, ਸਗੋਂ ਮੈਨੂੰ ਇੱਥੋਂ ਹੋਰ ਬਹੁਤ ਕੁਝ ਵੱਧ ਸਿੱਖਣ ਦਾ ਮੌਕਾ ਮਿਲ ਗਿਆ ਸੀ। ਮੈਂ ਮਿਹਨਤ ਕਰਕੇ ਵੱਧ ਪੜ੍ਹੇ ਲਿਖੇ ਜਵਾਨਾਂ ਦੀ ਅਗਲੀ ਕਤਾਰ ਵਿੱਚ ਖੜ੍ਹਾ ਹੋਣ ਲੱਗ ਪਿਆ ਸੀ। ਮੇਰੀ ਪ੍ਰਤਿਭਾ ਫਿਰ ਜਾਗ ਉੱਠੀ ਸੀ ਤੇ ਪੜ੍ਹਾਈ ਵਿੱਚ ਨਿਖਾਰ ਆਉਣ ਲੱਗ ਗਿਆ ਸੀ। ਇਸ ਦੀ ਪਛਾਣ ਰੈਂਕਰੂਟੀ ਦੇ ਇੱਕ ਸਾਲ ਦੇ ਸਮੇਂ ਦੇ ਵਿੱਚ ਫੌਜੀ ਸਿਖਲਾਈ, ਬਹੁਤ ਸ਼ਾਨਦਾਰ ਫਾਇਰਿੰਗ, ਰੈਂਕਰੂਟੀ ਪੰਜਾਬੀ ਤੇ Hindi test, third Hindi, second Hindi ਤੇ third map reading, second map reading ਵੀ ਪਾਸ ਕਰਨ ਵਿੱਚ ਸਫਲ ਹੋ ਗਿਆ ਸੀ। ਸਤੰਬਰ ਉੱਨੀ ਸੌ ਚੁਰੰਜਾ ਨੂੰ ਕਸਮ ਪਰੇਡ ਤੋਂ ਮਗਰੋਂ ਅਸੀਂ ਰੈਂਕਰੂਟ ਤੋਂ ਸਿਪਾਹੀ ਬਣ ਗਏ ਸੀ। ਸਤੰਬਰ ਉੱਨੀ ਸੌ ਚੁਰੰਜਾ ਨੂੰ ਮੈਂ ਔਰੰਗਾਬਾਦ ਦੱਖਣ ਵਿਖੇ ਪਹੁੰਚ ਗਿਆ। ਰੈਂਕਰੂਟੀ ਪਾਸ ਕਰਨ ਮਗਰੋਂ ਕਸਮ ਪਰੇਡ ਕਰਕੇ ਮੈਂ ਨਾਇਕ ਵਰਿਆਮ ਸਿੰਘ ਦੀ ਅਗਵਾਈ ਵਿੱਚ ਪੱਚੀ ਨਵੇਂ ਬਣੇ ਸਿਪਾਹੀਆਂ ਨਾਲ ਰੇਲ ਗੱਡੀ ਰਾਹੀਂ ਔਰੰਗਾਬਾਦ ਦੱਖਣ ਵਿੱਚ ਸੱਤਵੀਂ ਸਿੱਖ ਰੈਜੀਮੈਂਟ ਵਿੱਚ ਪਹੁੰਚ ਗਿਆ। ਭਾਵੇਂ ਪਲਟਨ ਉੱਥੋਂ ਹੈਦਰਾਬਾਦ ਜਾ ਚੁੱਕੀ ਸੀ, ਪਰ ਰੀਅਰ ਅਜੇ ਉੱਥੇ ਸੀ। ਉੱਥੋਂ ਸਾਨੂੰ ਪਹਿਲੋਂ ਹਜੂਰ ਸਾਹਿਬ ਨਾਂਦੇੜ ਦੇ ਗੁਰ ਅਸਥਾਨਾਂ ਤੇ ਬਣੇ ਗੁਰਦੁਆਰਿਆਂ ਦੇ ਦਰਸ਼ਨ ਕਰਨ ਵਾਸਤੇ ਭੇਜਿਆ ਗਿਆ। ਉਸ ਤੋਂ ਮਗਰੋਂ ਬੀਬੀ ਮਕਬਰਾ, ਔਰੰਗਜ਼ੇਬ ਦੀ ਕਬਰ, ਕਿਲ੍ਹਾ ਦੌਲਤਾਬਾਦ ਤੇ ਅਲੋਰਾ ਦੀਆਂ ਗੁਫਾਵਾਂ ਵੀ ਦਿਖਾਈਆਂ ਗਈਆਂ ਸਨ।
ਸਾਡੇ ਕੈਂਪ ਤੋਂ ਨੇੜੇ ਦਿਸਦੀ ਪਰ ਅਸਲ ਵਿੱਚ ਦੂਰ ਇੱਕ ਤਿੱਖੀ ਨੋਕਦਾਰ ਚੱਟੀ ਤੇ ਸਿੱਧੀ ਚੜ੍ਹਾਈ ਵਾਲੀ ਪਹਾੜੀ ਉੱਪਰ ਚੜ੍ਹਨ ਅਤੇ ਦੇਖਣ ਵਾਸਤੇ ਅਸੀਂ ਦੋ ਤਿੰਨ ਨਵੇਂ ਸਿਪਾਹੀਆਂ ਨੇ ਇਰਾਦਾ ਬਣਾ ਲਿਆ। ਅਸੀਂ ਜ਼ਿੰਦਗੀ ਵਿੱਚ ਪਹਿਲੀ ਵਾਰ ਪਹਾੜੀ ਤੇ ਚੜ੍ਹਨਾ ਸੀ। ਅਸੀਂ ਉਧਰ ਨੂੰ ਤੁਰੇ। ਉਹ ਨੇੜੇ ਨਹੀਂ, ਜੰਗਲ ਵਿੱਚ ਤੁਰਦਿਆਂ ਤੁਰਦਿਆਂ ਉਹ ਬਹੁਤ ਦੂਰ ਨਿਕਲੀ। ਅਸੀਂ ਉਸ ਉੱਪਰ ਸ਼ੌਕ ਨਾਲ ਹੱਸ ਕੇ ਚੜ੍ਹਦੇ, ਪਰ ਤਿੱਖੀ ਚੜ੍ਹਾਈ ਨੇ ਸਾਨੂੰ ਥਕਾ ਦਿੱਤਾ। ਸਾਡੇ ਪੱਟ ਫੁੱਲਣ ਲੱਗੇ ਤੇ ਚੜ੍ਹਨ ਦਾ ਚਾਅ ਵੀ ਉਤਰ ਗਿਆ। ਉੱਪਰ ਪਹੁੰਚੇ ਤਾਂ ਦੇਖਿਆ ਜੋ ਚੋਟੀ ਤੇ ਚਿੱਟਾ ਪੱਥਰ ਨਜ਼ਰ ਆਉਂਦਾ ਸੀ, ਉਹ ਤਾਂ ਮੰਦਰ ਹੈ ਜੋ ਚਿੱਟੀ ਕਲੀ ਨਾਲ ਕਲੀ ਕੀਤਾ ਹੋਇਆ ਸੀ। ਮੰਦਰ ਦਾ ਦਰਵਾਜ਼ਾ ਪਰਲੇ ਪਾਸੇ ਸੀ। ਇੱਥੋਂ ਤੱਕ ਕਿ ਇੱਕ ਚੌੜਾ ਤੇ ਟੇਢਾ ਜਿਹਾ ਰਸਤਾ ਹੋਰ ਵੀ ਸੀ। ਉਸ ਤਿੱਖੀ ਪਹਾੜੀ ਦੇ ਪਰਲੇ ਪਾਸੇ ਢਲਵਾਨ ਘੱਟ ਤਿੱਖਾ ਹੋਣ ਕਰਕੇ ਅਸੀਂ ਉਧਰ ਦੀ ਉਤਰ ਕੇ ਵਾਪਸ ਆ ਗਏ। ਅਕਤੂਬਰ ਉੱਨੀ ਸੌ ਚੁਰੰਜਾ ਨੂੰ ਅਸੀਂ ਰੇਲ ਰਾਹੀਂ, ਜੋ ਨੈਰੋ ਗੇਜ ਸੀ, ਰਤਲਾਮ ਪਹੁੰਚੇ ਤੇ ਮਿਲਟਰੀ ਦੀਆਂ ਗੱਡੀਆਂ ਰਾਹੀਂ ਹੈਦਰਾਬਾਦ ਪਹੁੰਚੇ ਤੇ ਪੱਚੀ ਨਵੇਂ ਸਿਪਾਹੀਆਂ ਨੂੰ ਕੰਪਨੀਆਂ ਵਿੱਚ ਵੰਡ ਦਿੱਤਾ ਗਿਆ। ਮੇਰੀ ਵਾਰੀ ਸੀ ਕੰਪਨੀ ਦੀ ਨੌ ਪਲਟੂਨ ਤੇ ਵਨ ਸੈਕਸ਼ਨ ਵਿੱਚ ਆ ਗਈ, ਜਿਸ ਦਾ ਕਮਾਂਡਰ ਨਾਇਕ ਬਲਵੰਤ ਸਿੰਘ ਮਲਮੋਰੀ ਤੇ ਲਾਸ ਨਾਇਕ ਪ੍ਰੀਤਮ ਸਿੰਘ, ਹਵਾਲਦਾਰ ਭਰਪੂਰ ਸਿੰਘ, ਹੌਲਦਾਰ ਮੇਜਰ ਗਮਦੂਰ ਸਿੰਘ, ਸੂਬੇਦਾਰ ਅੰਗਰੇਜ਼ ਸਿੰਘ ਸੀ। ਅਸੀਂ ਉੱਥੇ ਗੋਲਕੁੰਡਾ ਦਾ ਕਿਲ੍ਹਾ, ਹਮਾਇਤ ਸਾਗਰ, ਉਸਮਾਨ ਸਾਗਰ ਤੇ ਨਿਜ਼ਾਮ ਸਾਗਰ ਦੀਆਂ ਝੀਲਾਂ ਤੇ ਜੁੜਵੇਂ ਸ਼ਹਿਰ ਹੈਦਰਾਬਾਦ ਤੇ ਸਿਕੰਦਰਾਬਾਦ ਵੀ ਦੇਖੇ ਸਨ। ਉਹਨਾਂ ਦਿਨਾਂ ਵਿੱਚ ਉੱਥੇ ਸ਼ਹਿਰ ਵਿੱਚ ਦੋ ਕਿਸਮ ਦਾ ਸਿੱਕਾ ਚਾਲੂ ਸੀ, ਇੱਕ ਭਾਰਤ ਸਰਕਾਰ ਦਾ ਤੇ ਦੂਜਾ ਹੈਦਰਾਬਾਦ ਰਿਆਸਤ ਵਾਲਾ ਸਿੱਕਾ, ਜਿਸ ਨੂੰ ਹਾਲੀ ਸਿੱਕਾ ਕਹਿੰਦੇ ਸੀ ਅਤੇ ਜੋ ਭਾਰਤ ਸਰਕਾਰ ਦੇ ਸਿੱਕੇ ਨਾਲੋਂ ਹਲਕਾ ਸੀ। ਇੱਥੇ ਮੇਰਾ ਸਰੀਰ ਪਹਿਲੀ ਵਾਰ ਭਾਰਾ ਹੋ ਗਿਆ ਸੀ। ਉਸ ਵੇਲੇ ਭਾਵੇਂ ਮੇਰਾ ਸਰੀਰ ਘਰ ਨਾਲੋਂ ਆਮ ਹਾਲਤ ਵਿੱਚ ਆ ਚੁੱਕਾ ਸੀ, ਪਰ ਪਿਤਾ ਨੇ ਫਿਰ ਵੀ ਸੰਗੋਜਲਾ ਪਿੰਡ ਦੇ ਨਾਇਕ ਪਿਆਰਾ ਸਿੰਘ, ਜੋ ਦੋ ਮਹੀਨੇ ਦੀ ਛੁੱਟੀ ਆਇਆ ਹੋਇਆ ਸੀ, ਦੇ ਹੱਥ ਕਾਫੀ ਦੇਸੀ ਘਿਓ ਭੇਜ ਦਿੱਤਾ ਸੀ, ਜਿਸ ਨੂੰ ਖਾ ਲੈਣ ਕਰਕੇ ਮੇਰਾ ਸਰੀਰ ਬਹੁਤ ਭਾਰਾ ਹੋ ਗਿਆ ਸੀ। ਉਹਨਾਂ ਦਿਨਾਂ ਵਿੱਚ ਦੇਸੀ ਘਿਓ ਫੌਜੀਆਂ ਨੂੰ ਉਹਨਾਂ ਦੇ ਪਰਿਵਾਰ ਵਾਲੇ ਹੀ ਭੇਜਦੇ ਰਹਿੰਦੇ ਸਨ। ਸਰੀਰ ਭਾਰਾ ਹੋਣ ਕਰਕੇ ਮੈਨੂੰ ਕੰਪਨੀ ਦੇ ਜਵਾਨਾਂ ਦੇ ਬਰਾਬਰ ਦੌੜਨਾ ਮੁਸ਼ਕਲ ਹੋ ਜਾਂਦਾ ਸੀ ਤੇ ਮੈਂ ਪਿੱਛੇ ਰਹਿ ਜਾਂਦਾ ਹੋਣ ਕਰਕੇ ਪਲਾਟੂਨ ਕਮਾਂਡਰ ਨੇ ਮੇਰੇ ਸਰੀਰ ਨੂੰ ਫਿੱਟ ਕਰਨ ਵਾਸਤੇ ਸ਼ਾਮ ਨੂੰ ਦੋ ਘੰਟੇ ਦੀ ਹਰ ਰੋਜ਼ ਇੱਕ ਗੋਲ ਪਹਾੜੀ ਦੇ ਘੇਰੇ ਦੇ ਕਈ ਚੱਕਰ ਲਾਈ ਜਾਣ ਵਾਸਤੇ ਸਲਾਹ ਦਿੱਤੀ, ਜੋ ਮੇਰੀ ਮਦਦ ਹੀ ਸੀ। ਮੈਂ ਕਈ ਦਿਨ ਇਸ ਤਰ੍ਹਾਂ ਹੀ ਕਰਦਾ ਰਿਹਾ ਤੇ ਉਸ ਪਹਾੜੀ ਦੀ ਇੱਕ ਕੁੰਦਰ ਵਿੱਚ ਖਲੋ ਕੇ ਡੰਡ ਬੈਠਕਾਂ ਵੀ ਕੱਢਣ ਲੱਗ ਪੈਂਦਾ। ਇਸ ਤਰ੍ਹਾਂ ਰੋਜ਼ ਦੀ ਵਾਧੂ ਸਰੀਰਕ ਵਰਜਿਸ਼ ਕਸਰਤ ਨਾਲ ਮੇਰਾ ਸਰੀਰ ਕੁਝ ਹਲਕਾ ਹੋ ਗਿਆ ਸੀ। ਅਸਲ ਵਿੱਚ ਭਰਤੀ ਹੋਣ ਤੋਂ ਪਹਿਲਾਂ ਘਰ ਦਾ ਕੰਮ ਮੈਨੂੰ ਜ਼ਿਆਦਾ ਕਰਨਾ ਪੈਂਦਾ ਸੀ ਤੇ ਖੁਰਾਕ ਕਮਜ਼ੋਰ ਹੋਣ ਕਰਕੇ ਤੇ ਬਿਮਾਰ ਰਹਿਣ ਕਰਕੇ ਮੇਰਾ ਸਰੀਰ ਵਿਕਾਸ ਨਹੀਂ ਕਰ ਸਕਿਆ ਸੀ। ਜ਼ਿਆਦਾ ਕੰਮ ਕਰਨ ਦੀ ਆਦਤ ਨੇ ਸਰੀਰ ਬਹੁਤ ਕਮਜ਼ੋਰ ਕਰ ਦਿੱਤਾ, ਜਿਸ ਕਰਕੇ ਮੇਰੇ ਮੂੰਹ ਤੇ ਸਮੇਂ ਤੋਂ ਪਹਿਲਾਂ ਹੀ ਭੈੜੀ ਜਿਹੀ ਦਾੜ੍ਹੀ ਵੀ ਆ ਗਈ ਸੀ, ਜੋ ਮੇਰੇ ਮੂੰਹ ਦੀ ਸ਼ਕਲ ਨੂੰ ਹੋਰ ਵਿਗਾੜਦੀ ਸੀ। ਫੌਜ ਵਿੱਚ ਜਾਣ ਕਰਕੇ ਸਭ ਦੀ ਖੁਰਾਕ ਇੱਕੋ ਜਿਹੀ ਹੋਣ ਕਰਕੇ ਮੇਰਾ ਸਰੀਰ ਵਿਕਾਸ ਕਰਨ ਤੇ ਚਿਹਰਾ ਵੀ ਭਰਨ ਲੱਗ ਗਿਆ ਸੀ, ਜੋ ਮਗਰੋਂ ਠੀਕ ਹੋ ਕੇ ਸਹੀ ਥਾਂ ਤੇ ਆ ਗਿਆ ਸੀ ਤੇ ਚਿਹਰੇ ਦੀ ਦਿੱਖ ਵੀ ਠੀਕ ਹੋ ਕੇ ਸਜਾਵਟ ਫੜ ਗਿਆ ਸੀ। ਮੈਨੂੰ ਪੇਂਟਰ ਕੋਰਸ ਵਾਸਤੇ ਸਿਕੰਦਰਾਬਾਦ ਭੇਜਿਆ ਗਿਆ।
ਜੂਨ ਉੱਨੀ ਸੌ ਪਚਵੰਜਾ ਵਿੱਚ ਪਲਟਨ ਨੇ ਮੈਨੂੰ ਨਸੀਬ ਸਿੰਘ ਨੂੰ ਪੇਂਟਰ ਕੋਰਸ, ਮਲਾਰਾ ਸਿੰਘ ਤੇ ਬਾਬੂ ਸਿੰਘ ਨੂੰ ਬੂਟ ਮੇਕਰ ਕੋਰਸ, ਕਰਮ ਸਿੰਘ ਤੇ ਗਿਆਨ ਸਿੰਘ ਟੇਲਰ ਮਾਸਟਰ ਕੋਰਸ ਤੇ ਦੋ ਹੋਰ ਜਵਾਨਾਂ ਨੂੰ ਕਾਰਪੈਂਟਰ ਕੋਰਸ ਕਰਨ ਵਾਸਤੇ ਏ ਓ ਸੀ ਸੈਂਟਰ ਸਿਕੰਦਰਾਬਾਦ ਦੇ ਤ੍ਰਿਲਮੁਲਗਿਰੀ ਦੇ ਕਿਲ੍ਹੇ ਵਿੱਚ ਭੇਜਿਆ ਸੀ। ਉਹਨਾਂ ਕੋਰਸਾਂ ਵਿੱਚ ਹੋਰ ਬਹੁਤ ਸਾਰੀਆਂ ਪਲਟਨਾਂ ਤੇ ਯੂਨਿਟਾਂ ਦੇ ਜਵਾਨ ਆਏ ਹੋਏ ਸਨ। ਸਾਡੀ ਪੇਂਟਰਾਂ ਦੀ ਜਮਾਤ ਦੇ ਅਧਿਆਪਕ ਦਾ ਨਾਂ ਦਾਸ ਸੀ, ਜੋ ਹੱਦ ਦਰਜੇ ਦਾ ਕਾਬਲ, ਹੁਨਰ ਵਿੱਚ ਨਿਪੁੰਨ, ਸ਼ਾਇਦ ਉਹ ਬੰਗਾਲੀ ਬਾਬੂ ਸੀ। ਉਸਨੇ ਪੇਂਟਰ ਜਮਾਤ ਇੱਕ ਕਮਰੇ ਵਿੱਚ ਬੈਂਚਾਂ ਤੇ ਬਿਠਾਈ। ਸਭ ਤੋਂ ਪਹਿਲਾਂ ਇਹੀ ਕਿਹਾ, ਜਵਾਨੋ, ਤੁਸੀਂ ਮੇਰੇ ਕੋਲੋਂ ਪੇਂਟਰ ਕੋਰਸ ਕਰਨ ਤੇ ਪੇਂਟਰ ਹੁਨਰ ਕਲਾ ਸਿੱਖਣ ਵਾਸਤੇ ਵੱਖ-ਵੱਖ ਪਲਟਨਾਂ ਤੇ ਯੂਨਿਟਾਂ ਵਿੱਚੋਂ ਇੱਥੇ ਆਏ ਹੋ। ਇੱਥੇ ਕੰਮ ਸਿੱਖਦਿਆਂ ਜਿਸ ਵੀ ਕੰਮ ਦੀ ਸਮਝ ਨਾ ਲੱਗੇ, ਤੁਸੀਂ ਉਸ ਬਾਰੇ ਮੈਨੂੰ ਦੁਬਾਰਾ ਪੁੱਛਣਾ ਤੇ ਸਾਰਾ ਕੰਮ ਚੰਗੀ ਤਰ੍ਹਾਂ ਸਿੱਖ ਕੇ ਹੀ ਇੱਥੋਂ ਜਾਣਾ। ਮੈਂ ਤੁਹਾਨੂੰ ਸਾਰਾ ਕੰਮ ਤੇ ਹੁਨਰ ਚੰਗੀ ਤਰ੍ਹਾਂ ਸਮਝਾਉਣ ਤੇ ਸਿਖਾਉਣ ਦੀ ਪੂਰੀ ਕੋਸ਼ਿਸ਼ ਕਰਾਂਗਾ। ਕੰਮ ਸਿੱਖ ਕੇ ਤੇ ਵਾਪਸ ਜਾ ਕੇ ਉੱਥੇ ਵੀ ਤੁਸੀਂ ਸਿੱਖੇ ਹੋਏ ਮੁਤਾਬਕ ਕੰਮ ਕਰਕੇ ਦਿਖਾਉਣਾ ਹੈ। ਕੋਈ ਜੋ ਇਸ ਤਰ੍ਹਾਂ ਨਹੀਂ ਕਰੇਗਾ ਤਾਂ ਉਸ ਨੂੰ ਆਪ ਇਹੀ ਕਿਹਾ ਜਾਂਦਾ ਹੈ ਕਿ ਤੈਨੂੰ ਕਿਸ ਮੂਰਖ ਅਧਿਆਪਕ ਨੇ ਇਹ ਕੰਮ ਸਿਖਾਇਆ। ਜਵਾਨੋ, ਕੰਮ ਜੇ ਤੁਸੀਂ ਮਾੜੇ ਤੇ ਹਲਕੇ ਕਰੋਗੇ ਤਾਂ ਮੂਰਖ ਮੈਨੂੰ ਕਹਾਓਗੇ। ਇਸ ਤੋਂ ਚੰਗਾ ਇਹ ਹੈ ਕਿ ਜਿਸ ਨੇ ਇਸ ਤਰ੍ਹਾਂ ਕਰਨਾ ਉਹ ਜਵਾਨ ਸਿੱਖਿਆ ਲੈਣ ਤੋਂ ਪਹਿਲਾਂ ਦੱਸ ਕੇ ਇਹ ਸਿੱਖਿਆ ਮੇਰੇ ਕੋਲੋਂ ਨਾ ਲਵੇ, ਜਿਸ ਕਰਕੇ ਮੇਰਾ ਦਿਲ ਦੁਖੀ ਨਹੀਂ ਹੋਵੇਗਾ। ਤੁਸੀਂ ਬਹੁਤ ਚੰਗਾ ਕੰਮ ਕਰਕੇ ਦਿਖਾਓਗੇ ਤਾਂ ਜਿੱਥੇ ਤੁਹਾਡਾ ਨਾਂ ਚੰਗਾ ਬਣੇਗਾ, ਨਾਲ ਮੇਰਾ ਨਾਂ ਵੀ ਬਣੂਗਾ, ਤਾਂ ਮੈਨੂੰ ਖੁਸ਼ੀ ਹੋਵੇਗੀ। ਤੁਸੀਂ ਸਾਰੇ ਮੇਰੇ ਤੋਂ ਕੰਮ ਸਿੱਖਣ ਤੋਂ ਪਹਿਲਾਂ ਮੇਰੇ ਸਾਹਮਣੇ ਕਸਮ ਖਾ ਕੇ ਵਾਅਦਾ ਕਰੋ ਕਿ ਅਸੀਂ ਤੁਹਾਡੇ ਨਾਂ ਨੂੰ ਦਾਗ ਨਹੀਂ ਲੱਗਣ ਦੇਵਾਂਗੇ। ਤਾਂ ਅਸੀਂ ਸਭ ਨੇ ਕਸਮ ਖਾ ਕੇ ਇਸੇ ਤਰ੍ਹਾਂ ਹੀ ਕਿਹਾ ਤਾਂ ਦਾਸ ਨੇ ਖੁਸ਼ ਹੋ ਕੇ ਪੇਂਟਰ ਕੋਰਸ ਸ਼ੁਰੂ ਕਰ ਦਿੱਤਾ ਸੀ। ਨਸੀਬ ਸਿੰਘ ਨੂੰ ਕੋਰਸ ਦੀ ਜਮਾਤ ਦਾ ਮਨੀਟਰ ਬਣਾਇਆ ਗਿਆ। ਕੋਰਸ ਸ਼ੁਰੂ ਹੋਣ ਤੋਂ ਪਹਿਲਾਂ ਦਾਸ ਨੇ ਆਪਣੀ ਮਦਦ ਵਾਸਤੇ ਸਾਡੀ ਪਲਟਨ ਸੱਤ ਸਿੱਖ ਦੇ ਖੂਬਸੂਰਤ ਦਿੱਖ ਵਾਲੇ ਉੱਚੇ ਤੇ ਪੜ੍ਹੇ ਲਿਖੇ ਜਵਾਨ ਨੂੰ ਪੇਂਟਰ ਜਮਾਤ ਦਾ ਮਨੀਟਰ ਬਣਾ ਦਿੱਤਾ, ਜੋ ਹਰ ਕੰਮ ਵਿੱਚ ਦਾਸ ਦੀ ਮਦਦ ਕਰਕੇ ਪੇਂਟਰ ਜਮਾਤ ਦੇ ਕਮਰੇ ਦੀ ਚਾਬੀ ਵੀ ਸਫਾਈ ਰੱਖਣ ਵਾਸਤੇ ਨਸੀਬ ਸਿੰਘ ਨੂੰ ਫੜਾ ਦਿੱਤੀ ਗਈ। ਨਸੀਬ ਸਿੰਘ ਪਤਾ ਨਹੀਂ ਕਿਸ ਗੱਲੋਂ ਅੱਗੋਂ ਜ਼ਿਆਦਾ ਨਹੀਂ ਸੀ ਵੱਧ ਸਕਿਆ, ਪਰ ਜਮਾਤ ਦੇ ਬਰਾਬਰ ਜ਼ਰੂਰ ਸੀ। ਮੈਨੂੰ ਇੱਥੇ ਮਿਹਨਤ ਕਰਨ ਦਾ ਬਹੁਤ ਵਧੀਆ ਮੌਕਾ ਮਿਲ ਗਿਆ। ਮੈਨੂੰ ਹੁਣ ਤੱਕ ਭਰਤੀ ਹੋਏ ਨੂੰ ਡੇਢ ਸਾਲ ਤੋਂ ਉੱਪਰ ਹੋ ਗਿਆ ਸੀ। ਮੇਰੀ ਪ੍ਰਤਿਭਾ ਜਾਗ ਚੁੱਕੀ ਸੀ ਤੇ ਸਿੱਖਣ ਕਲਾ ਵਿੱਚ ਨਿਖਾਰ ਆ ਚੁੱਕਿਆ ਹੋਣ ਕਰਕੇ ਰੋਜ਼ ਦੀ ਸਖਤ ਮਿਹਨਤ ਨੇ ਮੈਨੂੰ ਜਮਾਤ ਦੇ ਥੋੜ੍ਹਾ ਅੱਗੇ ਕਰ ਦਿੱਤਾ ਸੀ, ਜੋ ਸਭ ਨੂੰ ਨਜ਼ਰ ਆ ਰਿਹਾ ਸੀ। ਮੈਂ ਟਾਈਮ ਟੇਬਲ ਵਾਲੇ ਲੱਗੇ ਚਾਰਟ ਤੋਂ ਅਗਲੇ ਦਿਨ ਦਾ ਸਿਖਾਉਣ ਵਾਲਾ ਸਾਰਾ ਕੰਮ ਕਾਗਜ਼ ਉੱਪਰ ਲਿਖ ਕੇ ਲਾਈਨ ਵਿੱਚ ਲੈ ਜਾਂਦਾ ਤਾਂ ਉਸ ਬਾਰੇ ਵੀ ਮਿਹਨਤ ਕਰਕੇ ਸਵੇਰੇ ਜਮਾਤ ਵਿੱਚ ਬੈਠ ਜਾਂਦਾ। ਜਮਾਤ ਲੱਗਣ ਵੇਲੇ ਦਾਸ ਵੱਲੋਂ ਹਰ ਸਵਾਲ ਪੁੱਛਣ ਵੇਲੇ ਦਾਸ ਮੇਰਾ ਹੱਥ ਖੜ੍ਹਾ ਜ਼ਰੂਰ ਹੀ ਦੇਖਦੇ ਤੇ ਉਕਰਿਆ ਹੋਇਆ ਕੰਮ ਅਤੇ ਸਫਾਈ ਤੇ ਕਲਾ ਦੇਖ ਕੇ ਦਾਸ ਹੈਰਾਨ ਹੋ ਜਾਂਦੇ। ਤਾਂ ਦਾਸ ਨੇ ਮੈਨੂੰ ਮਨੀਟਰ ਬਣਾ ਕੇ ਕਮਰੇ ਦੀ ਚਾਬੀ ਨਸੀਬ ਸਿੰਘ ਤੋਂ ਲੈ ਕੇ ਮੈਨੂੰ ਫੜਾ ਦਿੱਤੀ ਸੀ, ਜਿਸ ਕਰਕੇ ਮੇਰਾ ਹੌਸਲਾ ਹੋਰ ਵੱਧ ਗਿਆ ਸੀ। ਮੈਂ ਹੋਰ ਮਿਹਨਤ ਕਰਕੇ ਤੇ ਲਿਖਤੀ ਕੰਮ ਵਿੱਚ ਪੂਰੀ ਜਮਾਤ ਤੋਂ ਹੋਰ ਅੱਗੇ ਨਿਕਲ ਗਿਆ ਹੋਣ ਕਰਕੇ ਇੱਕ ਜਮਾਤ ਦੇ ਦੋ ਸਟੈਂਡਰਡ ਬਣ ਗਏ ਨੇ।
ਦਾਸ ਨੂੰ ਫਿਕਰਾਂ ਵਿੱਚ ਪਾ ਦਿੱਤਾ ਤਾਂ ਦਾਸ ਨੇ ਪੂਰੀ ਜਮਾਤ ਨੂੰ ਅੱਗੇ ਕਰਨ ਬਰਾਬਰ ਰੱਖਣ ਵਾਸਤੇ ਮੈਨੂੰ ਪਿੱਛੇ ਕਰਕੇ ਜਮਾਤ ਦਾ ਇੱਕ ਸਟੈਂਡਰਡ ਬਣਾਉਣ ਵਾਸਤੇ ਮੇਰੇ ਤੋਂ ਮਨੀਟਰੀ ਲੈ ਕੇ ਫਿਰ ਨਸੀਬ ਸਿੰਘ ਨੂੰ ਮਨੀਟਰ ਬਣਾ ਦਿੱਤਾ ਤੇ ਮੈਨੂੰ ਸਿੱਖਣ ਵਿੱਚ ਹੋਰ ਪਿੱਛੇ ਕਰਨ ਵਾਸਤੇ ਉਸਨੇ ਬਹੁਤ ਲੰਬੇ ਕਮਰੇ ਦੇ ਅੰਦਰ ਹੀ ਪਿਛਲੇ ਪਾਸੇ ਜਮਾਤ ਤੋਂ ਪਿੱਛੇ ਖਾਲੀ ਬੈਂਚਾਂ ਦੇ ਸਭ ਤੋਂ ਪਿਛਲੇ ਤੇ ਦੂਰ ਵਾਲੇ ਬੈਂਚ ਤੇ ਬੈਠ ਕੇ ਕਲਾਸ ਅਟੈਂਡ ਕਰਨ ਬਾਰੇ ਕਹਿ ਦਿੱਤਾ ਸੀ। ਮੈਂ ਹਰ ਰੋਜ਼ ਉੱਥੇ ਬੈਠ ਕੇ ਦੂਰ ਤੇ ਘੱਟ ਸੁਣਨ ਵਾਲੇ ਬੈਂਚ ਤੇ ਬੈਠ ਜਾਂਦਾ। ਇੱਕ ਦਿਨ ਏ ਓ ਸੀ ਸੈਂਟਰ ਦੇ ਮੁਖੀ ਕਰਨਲ ਪਦਮ ਸਿੰਘ ਦਾ ਟੂਰ ਪ੍ਰੋਗਰਾਮ ਸੀ। ਉਹ ਸਾਰੇ ਸਟਾਫ ਸਮੇਤ ਸਾਰੇ ਕੋਰਸਾਂ ਦੇ ਕਮਰਿਆਂ ਵਿੱਚ ਆਏ ਤਾਂ ਜਦੋਂ ਉਹ ਸਾਡੇ ਕਮਰੇ ਵਿੱਚ ਆਏ ਤਾਂ ਮੈਨੂੰ ਇਕੱਲੇ ਤੇ ਦੂਰ ਪਿੱਛੇ ਬੈਠਾ ਦੇਖ ਕੇ ਮੇਰੇ ਬਾਰੇ ਦਾਸ ਨੂੰ ਪੁੱਛਿਆ ਤਾਂ ਦਾਸ ਨੇ ਸੱਚੋ ਸੱਚ ਦੱਸ ਦਿੱਤਾ ਕਿ ਉਹ ਜਮਾਤ ਤੋਂ ਬਹੁਤ ਅੱਗੇ ਜਾਂਦਾ ਹੋਣ ਕਰਕੇ ਮੈਂ ਉਸ ਨੂੰ ਪਿੱਛੇ ਬਿਠਾਉਂਦਾ ਹਾਂ। ਤਾਂ ਕਰਨਲ ਪਦਮ ਸਿੰਘ ਕਹਿੰਦੇ, ਕੀ ਮਿਸਟਰ ਦਾਸ, ਇੱਕ ਵਿਦਿਆਰਥੀ ਨਾਲ ਤੂੰ ਬੇਇਨਸਾਫੀ ਧੱਕਾ ਤਾਂ ਨਹੀਂ ਕਰਦਾ? ਉਹੀ ਸਭ ਤੋਂ ਕਾਬਲ ਤੇਰਾ ਵਿਦਿਆਰਥੀ ਹੀ ਤੇਰਾ ਨਾਂ ਉੱਚਾ ਕਰੇਗਾ, ਚੱਲ ਆਪਾਂ ਉਸ ਨੂੰ ਅੱਗੇ ਲੈ ਕੇ ਆਈਏ। ਤਾਂ ਉਹ ਮੇਰੇ ਕੋਲ ਆਏ ਤੇ ਸ਼ਾਬਾਸ਼ ਕਹਿ ਕੇ ਅੱਗੇ ਲੈ ਆਏ ਤੇ ਕਲਾਸ ਵਿੱਚ ਬਿਠਾ ਦਿੱਤਾ ਤੇ ਮਨੀਟਰੀ ਦੀਆਂ ਚਾਬੀਆਂ ਫਿਰ ਮੈਨੂੰ ਮਿਲ ਗਈਆਂ ਸਨ। ਕੋਰਸ ਪੂਰਾ ਹੋਣ ਤੋਂ ਪਹਿਲਾਂ ਪਲਟਨ ਨੂੰ ਜੰਮੂ ਕਸ਼ਮੀਰ ਵਿੱਚ ਜਾਣਾ ਪੈ ਗਿਆ ਸੀ, ਜਿਸ ਕਰਕੇ ਕੋਰਸ ਅਧੂਰਾ ਛੱਡ ਕੇ ਪਲਟਨ ਦੇ ਸਾਰੇ ਜਵਾਨ ਵਾਪਸ ਆ ਗਏ ਸਨ। ਜੰਮੂ ਕਸ਼ਮੀਰ ਨੂੰ ਚਾਲੇ ਪਾ ਦਿੱਤੇ। ਅਸੀਂ ਸਿਕੰਦਰਾਬਾਦ ਦੇ ਬਰਾਡਗੇਜ ਵਾਲੀ ਲਾਈਨ ਵਾਲੇ ਸਟੇਸ਼ਨ ਤੇ ਖੜ੍ਹੇ ਰੇਲ ਗੱਡੀ ਵਿੱਚ ਸਮਾਨ ਲੱਦਿਆ ਤੇ ਪਠਾਨਕੋਟ ਤੱਕ ਰੇਲ ਗੱਡੀ ਤੇ ਅੱਗੋਂ ਜੰਮੂ ਸਿਆਲਕੋਟ ਪਾਕਿਸਤਾਨ ਰਾਹ ਤੇ ਮੀਰਾ ਸਾਹਿਬ ਤੱਕ ਮਿਲਟਰੀ ਟਰੱਕਾਂ ਰਾਹੀਂ ਅਠਾਈ ਅਗਸਤ ਉੱਨੀ ਸੌ ਪਚਵੰਜਾ ਨੂੰ ਪਹੁੰਚ ਗਏ ਸੀ। ਹੁਣ ਤੱਕ ਮੇਰੀ ਨੌਕਰੀ ਦੋ ਸਾਲ ਦੀ ਹੋ ਚੁੱਕੀ ਸੀ। ਦੋ ਸਾਲ ਪਹਿਲਾਂ ਰੈਜੀਮੈਂਟਲ ਸੈਂਟਰ ਮੇਰਠ ਵਿਖੇ ਸਾਡੇ C O colonel Girdhari Singh, major Hukam Singh, major Janmeja Singh, captain R N Tinkha, captain M L Swani, Subedar major Mahima Singh, Subedar Ujagar Singh I O M, Naib Subedar Prithvi Singh, Naib Subedar Joginder Singh ਤੇ ਨਾਇਬ ਸੂਬੇਦਾਰ ਗੁਰਬਚਨ ਸਿੰਘ ਤੇ ਸਿੱਖ ਪਲਟਨ ਵਿੱਚ colonel Joginder Singh Tiger, major Sital Singh, major P A Cruz, major R C Puri, major Raghuraj Singh, captain S C Puri, ਪਰ ਲੈਫਟੀਨੈਂਟ ਜੀ ਐਲ ਮਲਹੋਤਰਾ ਨਵੇਂ ਆਏ ਸਨ। ਇੱਥੇ ਹੀ ਨਵੇਂ C O colonel K C Manchanda ਆਏ ਤੇ ਕਰਨਲ ਜੋਗਿੰਦਰ ਸਿੰਘ ਚਲੇ ਗਏ ਸਨ। ਮੈਨੂੰ ਇੱਥੋਂ ਦੋ ਮਹੀਨੇ ਦੀ ਪਹਿਲੀ ਛੁੱਟੀ ਮਿਲੀ। ਮੈਂ ਉੱਨੀ ਸੌ ਤਰਵੰਜਾ ਵਿੱਚ ਭਰਤੀ ਹੋਣ ਤੋਂ ਮਗਰੋਂ ਨਵੰਬਰ ਦਸੰਬਰ ਵਿੱਚ ਦੀਵਾਲੀ ਦੀ ਦੋ ਤਿੰਨ ਦਿਨਾਂ ਵਾਸਤੇ ਛੁੱਟੀ ਆਇਆ ਸੀ। ਉੱਨੀ ਸੌ ਚੁਰੰਜਾ ਈਸਵੀ ਨੂੰ ਰੈਕਰੂਟੀ ਵੇਲੇ ਪਹਿਲੋਂ ਵੀਹ ਦਿਨਾਂ ਦੀ ਤੇ ਫਿਰ ਦਸ ਦਿਨਾਂ ਵਾਸਤੇ ਘਰ ਆਇਆ ਸੀ ਤਾਂ ਬਲਵੰਤ ਕੌਰ ਨੂੰ ਦੋਨੋਂ ਵਾਰ ਸੁਨੜਾ ਤੋਂ ਲੈ ਕੇ ਆਇਆ ਸੀ ਤੇ ਘਰ ਛੱਡ ਆਇਆ ਸੀ। ਹੁਣ ਰੈਕਰੂਟੀ ਹੋ ਚੁੱਕੀ ਹੋਣ ਕਰਕੇ ਉੱਨੀ ਸੌ ਪਚਵੰਜਾ ਈਸਵੀ ਦੀ ਨੌਕਰੀ ਦੀ ਪਹਿਲੀ ਦੋ ਮਹੀਨੇ ਦੀ ਛੁੱਟੀ ਅਕਤੂਬਰ ਵਿੱਚ ਆਇਆ ਸੀ, ਪਰ ਕਿਸੇ ਕਾਰਨ ਪੂਰੀ ਛੁੱਟੀ ਨਹੀਂ ਕੱਟ ਸਕਿਆ ਤੇ ਨਿਰਾਸ਼ ਹੋ ਕੇ ਕੁਝ ਦਿਨ ਪਹਿਲੋਂ ਘਰੋਂ ਤੁਰ ਅੰਮ੍ਰਿਤਸਰ ਜਾ ਕੇ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਕੇ ਗੁਰਦਾਸਪੁਰ ਰਸਤੇ ਹੀ ਪਲਟਨ ਵਿਖੇ ਪਹੁੰਚ ਗਿਆ ਤੇ ਝੂਠ ਬੋਲਣਾ ਪਿਆ ਕਿ ਮੈਨੂੰ ਪਤਾ ਨਹੀਂ ਸੀ ਛੁੱਟੀ ਕਦੋਂ ਤੱਕ ਹੈ। ਇਸ ਤੋਂ ਮਗਰੋਂ ਉੱਨੀ ਸੌ ਛਪੰਜਾ ਈਸਵੀ ਦੀ ਛੁੱਟੀ ਵਿੱਚ ਮੈਂ ਸੋਹਣ ਸਿੰਘ ਨੂੰ ਫੌਜ ਵਿੱਚ ਭਰਤੀ ਕਰਾ ਦਿੱਤਾ।
ਸੋਹਣ ਸਿੰਘ ਨੂੰ ਭਰਤੀ ਕਰਾਇਆ। ਸੋਹਣ ਸਿੰਘ ਆਪਣੇ ਸੁਭਾਅ ਮੁਤਾਬਕ ਘਰੇਲੂ ਕੰਮ ਨਹੀਂ ਕਰਦਾ ਤੇ ਕਹਿਣ ਤੇ ਪਿਤਾ ਜੀ ਦੇ ਹੱਥੀਂ ਪੈਂਦਾ, ਕੁੱਟ ਖਾਂਦਾ, ਲੋਕਾਂ ਨਾਲ ਕਲੇਸ਼ ਰੱਖਦਾ ਕਰਕੇ ਪਿਤਾ ਨੇ ਦੋ ਬਲਦ ਕੁਝ ਜ਼ਮੀਨ ਦੇ ਕੇ ਉਸ ਨੂੰ ਜੁਦਾ ਕਰ ਦਿੱਤਾ। ਉਹ ਫਿਰ ਵੀ ਕੁਝ ਨਹੀਂ ਕਰਦਾ ਕਰਕੇ ਘਰ ਵਿੱਚ ਉਸ ਨੂੰ ਖਰਚ ਦੀ ਤੰਗੀ ਆ ਗਈ ਤੇ ਔਖਾ ਹੋ ਗਿਆ। ਪਿਤਾ ਨੇ ਉਸ ਨੂੰ ਵੀ ਫੌਜ ਵਿੱਚ ਭਰਤੀ ਕਰਾਉਣ ਬਾਰੇ ਮੈਨੂੰ ਕਹਿ ਦਿੱਤਾ ਤਾਂ ਮੈਂ ਉਸ ਨੂੰ ਜਲੰਧਰ ਲੈ ਜਾ ਕੇ ਭਰਤੀ ਕਰਾ ਦਿੱਤਾ ਤੇ ਫੌਜੀ ਨੌਕਰੀ ਵੇਲੇ ਵੀ ਮੈਨੂੰ ਉਸ ਤੇ ਨਜ਼ਰ ਰੱਖਣੀ ਪਈ ਤੇ ਪੰਦਰਾਂ ਸਾਲ ਨੌਕਰੀ ਕਰਕੇ ਉਹ ਉੱਨੀ ਸੌ ਇਕਹੱਤਰ ਨੂੰ ਪੈਨਸ਼ਨ ਆ ਗਿਆ ਸੀ। ਪਲਟਨ ਸਤਾਰਾਂ ਸਿੱਖ ਵਿੱਚ ਵੀ ਉਹ ਦਿਲ ਲਾ ਕੇ ਨੌਕਰੀ ਨਹੀਂ ਕਰਦਾ ਸੀ। ਮੈਂ ਪੜ੍ਹਾਈ ਵਿੱਚ ਮੱਲਾਂ ਮਾਰੀਆਂ। ਜੰਮੂ ਕਸ਼ਮੀਰ ਦੇ ਪਿੰਡ ਮੀਰਾ ਸਾਹਿਬ ਵਿਖੇ ਪਲਟਨ ਦੇ ਆਉਣ ਤੇ ਮੈਂ ਪੜ੍ਹਾਈ ਵਿੱਚ ਹੋਰ ਮਿਹਨਤ ਕੀਤੀ। First Hindi, first map reading ਇਸੇ ਸਟੇਸ਼ਨ ਤੇ ਪਾਸ ਕੀਤੀ। ਥਰਡ ਅਤੇ ਸੈਕੰਡ ਟੈਕਨੀਕਲ ਵੀ ਇੱਥੇ ਪਾਸ ਕੀਤਾ। ਯੂਨਿਟ ਐਜੂਕੇਸ਼ਨ ਇੰਸਟ੍ਰਕਟਰ ਕੋਰਸ ਪਹਿਲਾਂ ਇੱਥੇ ਪਾਸ ਕੀਤਾ ਤੇ ਮਗਰੋਂ ਪੰਚਮੜੀ ਮੱਧ ਪ੍ਰਦੇਸ਼ ਵਿਖੇ ਆਰਮੀ ਐਜੂਕੇਸ਼ਨ ਕੋਰਸ ਦੇ ਸੈਂਟਰ ਤੇ ਸਕੂਲ ਵਿਖੇ ਪੱਚੀ ਦੋ ਉੱਨੀ ਸੌ ਸਤਵੰਜਾ ਈਸਵੀ ਨੂੰ ਸ਼ੁਰੂ ਹੋ ਕੇ ਸਤਾਈ ਸੱਤ ਉੱਨੀ ਸੌ ਸਤਵੰਜਾ ਈਸਵੀ ਤੱਕ ਚੱਲੇ ਯੂ ਈ ਆਈ ਕੋਰਸ ਤਿੰਨ ਪਾਸ ਕੀਤਾ। ਇਹਨਾਂ ਪ੍ਰਾਪਤੀਆਂ ਨਾਲ ਜਿੱਥੇ ਮੇਰਾ ਹੋਰ ਹੌਸਲਾ ਵਧਿਆ, ਉੱਥੇ ਨੌਕਰੀ ਦੀ ਨੀਂਹ ਵੀ ਹੋਰ ਮਜ਼ਬੂਤ ਹੋ ਗਈ ਸੀ। ਵੱਡੇ ਪੁੱਤਰ ਬਲਬੀਰ ਸਿੰਘ ਦਾ ਜਨਮ। ਮੈਂ ਪੰਚਮੜੀ ਵਿਖੇ ਕੋਰਸ ਕਰ ਰਿਹਾ ਸੀ ਤੇ ਧਾਰਮਿਕ ਸੁਭਾਅ ਹੋਣ ਕਰਕੇ ਮੈਨੂੰ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਦੀ ਜ਼ਿੰਮੇਵਾਰੀ ਵੀ ਮਿਲੀ ਹੋਈ ਸੀ। ਵੈਸੇ ਪੁਰਾਣੇ ਰਿਸ਼ੀ ਮੁਨੀਆਂ ਜੋ ਆਚਾਰੀਆ ਹੋਏ ਸਨ, ਜਿਵੇਂ ਦਰੋਣ, ਗੌਤਮ, ਨਾਰਦ ਜਿਹੇ ਨਾਮਾਂ ਤੇ ਕੰਪਨੀਆਂ ਦੇ ਨਾਂ ਰੱਖੇ ਹੋਏ ਸੀ। ਮੇਰੀ ਕੰਪਨੀ ਦਰੋਣ ਸੀ। ਸੈਂਟਰ ਦਾ ਸੀ ਓ ਉਸ ਵੇਲੇ ਇੱਕ ਅੰਗਰੇਜ਼ ਅਫਸਰ ਜਿਸ ਦਾ ਨਾਂ ਕਰਨਲ ਟੀ ਡਬਲਿਊ ਕਿੰਗ ਸੀ। ਇੱਥੇ ਛੇ ਮਹੀਨੇ ਦੇ ਕੋਰਸ ਵਾਲੇ ਸਮੇਂ ਵਿੱਚ ਸਾਨੂੰ ਹੋਰ ਬਹੁਤ ਕੁਝ ਸਿੱਖਣ ਨੂੰ ਮਿਲਿਆ ਸੀ। ਇੱਥੇ ਕਈ ਡਰਾਮੇ ਦੇਖੇ, ਜਗ੍ਹਾ ਜਿਵੇਂ ਵਾਟਰਫਾਲ ਦੇਖਿਆ। ਇਸੇ ਸਮੇਂ ਵਿੱਚ ਚਿਰਾਂ ਤੋਂ ਚੱਲਦੀ ਆ ਰਹੀ ਭਾਰਤੀ ਪੁਰਾਣੀ ਕਰੰਸੀ, ਜਿਸ ਵਿੱਚ ਚੌਂਹਠ ਪੈਸੇ ਦਾ ਇੱਕ ਰੁਪਇਆ ਹੁੰਦਾ ਸੀ, ਦੀ ਥਾਂ ਦਸ਼ਮਲਵ ਪ੍ਰਣਾਲੀ ਵਾਲਾ ਸਿੱਕਾ, ਜਿਸ ਵਿੱਚ ਸੌ ਪੈਸੇ ਦਾ ਇੱਕ ਰੁਪਇਆ ਹੋਵੇਗਾ, ਨਵਾਂ ਸਿੱਕਾ ਤੇ ਨਵਾਂ ਨਾਪ ਤੋਲ ਵੀ ਚਾਲੂ ਹੋ ਗਏ ਸੀ। ਇੱਥੇ ਮੈਨੂੰ ਖੁਸ਼ੀਆਂ ਭਰੀ ਬਲਵੀਰ ਦੇ ਜਨਮ ਬਾਰੇ ਚਿੱਠੀ ਮਿਲੀ ਸੀ। ਜਨਮ ਚਾਰ ਪੰਜ ਉੱਨੀ ਸੌ ਸਤਵੰਜਾ ਨੂੰ ਹੋਇਆ ਸੀ। ਮੈਂ ਚਾਅ ਵਿੱਚ ਗੁਰਦੁਆਰਾ ਸਾਹਿਬ ਵਿਖੇ ਹੀ ਦੁੱਧ ਤੇ ਬਰਫੀ ਦੀ ਪਾਰਟੀ ਦਰਸ਼ਨ ਸਿੰਘ ਸੁਰਖਪੁਰ ਤੇ ਨਸੀਬ ਸਿੰਘ ਮੰਡ ਤੇ ਹੋਰਾਂ ਨੂੰ ਕੀਤੀ ਸੀ। ਬਲਵੰਤ ਕੌਰ ਤੇ ਬਲਵੀਰ ਵੀ ਪਲਟਨ ਵਿਖੇ ਗਏ। ਉੱਨੀ ਸੌ ਅਠਵੰਜਾ ਈਸਵੀ ਦੇ ਅੱਧ ਵਿੱਚ ਮੈਂ ਆਪਣੇ ਪਰਿਵਾਰ ਨੂੰ, ਬਲਵੰਤ ਕੌਰ ਤੇ ਬਲਵੀਰ ਨੂੰ ਮੀਰਾ ਸਾਹਿਬ ਵਿਖੇ ਲੈ ਕੇ ਆਇਆ ਸੀ। ਕੁਆਟਰਾਂ ਦੇ ਨਾਲ ਚਨਾਬ ਦਰਿਆ ਦੇ ਬਰਫ਼ ਵਰਗੇ ਠੰਡੇ ਪਾਣੀ ਦੀ ਨਹਿਰ ਵਗਦੀ ਹੁੰਦੀ ਸੀ, ਜਿਸ ਦਾ ਔਰਤਾਂ ਨੂੰ ਕੱਪੜੇ ਧੋਣ ਦਾ ਬਹੁਤ ਫਾਇਦਾ ਸੀ। ਉੱਥੇ ਪਲਟਨ ਦੇ ਅਤੇ ਹੋਰ ਯੂਨਿਟਾਂ ਦੇ ਪਰਿਵਾਰ ਵੀ ਕੁਆਟਰਾਂ ਵਿੱਚ ਵਸਦੇ ਸੀ। ਸਾਰੀਆਂ ਔਰਤਾਂ ਨੇਕ ਹੋਣ ਕਰਕੇ ਆਪਸ ਵਿੱਚ ਭੈਣਾਂ ਬਣ ਕੇ ਰਹਿ ਰਹੀਆਂ ਸਨ। ਮੈਂ ਬਲਵੀਰ ਹੋਣਾਂ ਨੂੰ ਜੰਮੂ ਕਸ਼ਮੀਰ ਦਿਖਾਇਆ ਸੀ ਅਤੇ ਉੱਨੀ ਸੌ ਉਨਾਹਠ ਈਸਵੀ ਦੇ ਅੱਧ ਤੋਂ ਮਗਰੋਂ ਪਰਿਵਾਰ ਪਲਟਨ ਦੀ ਪਹਿਲੀ ਫੇਰੀ ਲਾ ਕੇ ਘਰ ਆ ਗਿਆ ਸੀ। ਬਾਕੀ ਅਗਲੇ ਭਾਗ ਵਿੱਚ।